ਚੁੱਪ ਚੁਪੀਤੇ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਇੱਕ ਵਾਰ ਫੇਰ ਤਿਆਰੀ ਕਰ ਲਈ ਤੇ ਇੱਕ ਨਵਾਂ ਪੰਜਾਬ ਮਾਰੂ ਫੈਸਲਾ ਕਿ ਜਿਹੜੇ ਪੰਜਾਬ ਦੇ ਰਾਜਪਾਲ ਨੇ, ਉਹ ਚੰਡੀਗੜ੍ਹ ਦੇ ਪ੍ਰਸ਼ਾਸਕ ਵੀ ਨੇ, ਉਹਨਾਂ ਦੇ ਜਿਹੜਾ ਐਡਵਾਈਜ਼ਰ ਹੈ, ਉਹਨਾਂ ਦਾ ਅਹੁਦਾ ਖਤਮ ਕਰਕੇ ਚੰਡੀਗੜ੍ਹ ਦੇ ਵਿੱਚ ਨਵਾਂ ਮੁੱਖ ਸਕੱਤਰ, ਚੀਫ ਸੈਕਟਰੀ ਲਾਇਆ ਜਾ ਰਿਹਾ। ਤਾਂ ਮੇਰੀ ਕੇਂਦਰ ਸਰਕਾਰ ਨੂੰ ਸਿੱਧਾ ਸਿੱਧਾ ਸਵਾਲ ਹੈ ਕਿ ਕੀ ਜਿਹੜਾ ਇਹ ਚੰਡੀਗੜ੍ਹ ਨੂੰ ਸਟੇਟਹੁੱਡ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ, ਮਤਲਬ ਮੁੱਖ ਸਕੱਤਰ ਤਾਂ ਰਾਜਾਂ ਦੇ ਹੁੰਦੇ ਨੇ ਔਰ ਜਿਹੜਾ ਚੰਡੀਗੜ੍ਹ ਹੈ, ਇਹਦਾ ਤਾਂ ਕੋਈ ਰੌਲਾ ਹੀ ਹੈ ਨਹੀਂ। ਦੇਸ਼ ਦੀ ਪਾਰਲੀਮੈਂਟ ਨੇ ਵੀ ਐਂਡੋਰਸ ਕੀਤਾ ਹੈ, ਈਵਨ ਹਰਿਆਣਾ ਦੀ ਵਿਧਾਨ ਸਭਾ ਨੇ ਵੀ ਮੋਹਰ ਲਾਈ ਹੈ ਕਿ ਇਹ ਤਾਂ ਪੰਜਾਬ ਦਾ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ। ਇਹ ਯੂਟੀ ਟੈਂਪਰੇਰੀ ਬੇਸਿਸ ਤੇ ਸੀ, ਇਹ ਕੋਈ ਪਰਮਾਨੈਂਟ ਯੂਟੀ ਨਹੀਂ। ਫਿਰ ਕੇਂਦਰ ਸਰਕਾਰ ਕਿਉਂ ਬਾਰ-ਬਾਰ ਐਸੇ ਫੈਸਲੇ ਲੈ ਕੇ ਇਹਨੂੰ ਪੱਕੇ ਤੌਰ ਤੇ ਯੂਟੀ ਜਾਂ ਇਹਨੂੰ ਵੱਖ ਰਾਜ ਦਾ ਦਰਜਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ? ਔਰ ਦੂਜਾ ਸਵਾਲ ਮੇਰਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ, ਉਹ ਗ੍ਰਹਿ ਮੰਤਰੀ ਵੀ ਨੇ, ਕਿ ਕੇਂਦਰ ਸਰਕਾਰ ਐਡੇ ਵੱਡੇ ਫੈਸਲੇ ਸੂਬਾ ਸਰਕਾਰ ਨੂੰ ਦੱਸੇ ਬਿਨਾਂ ਤਾਂ ਲੈ ਨਹੀਂ ਸਕਦੀ। ਕੀ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਹਦੀ ਜਾਣਕਾਰੀ ਸੀ? ਔਰ ਅਗਰ ਜਾਣਕਾਰੀ ਸੀ, ਫਿਰ ਮੁੱਖ ਮੰਤਰੀ ਨੇ ਇਹ ਐਡੀ ਵੱਡੀ ਗੱਲ ਪੰਜਾਬੀਆਂ ਤੋਂ ਕਿਉਂ ਲੁਕੋਈ? ਕਿਉਂ ਲਗਾਤਾਰ ਕੇਂਦਰ ਨਾਲ ਮਿਲ ਕੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ? ਕਦੇ ਗੁਪਤ ਮੀਟਿੰਗ ਹੋਮ ਮਿਨਿਸਟਰ ਨਾਲ, ਦੇਸ਼ ਦੇ ਨਾਲ, ਅਮਿਤ ਸ਼ਾਹ ਜੀ ਨਾਲ ਹੁੰਦੀ ਹੈ ਤੇ ਬੀਐਸਐਫ ਚਾਲੀ ਕਿਲੋਮੀਟਰ ਅੰਦਰ ਆ ਜਾਂਦੀ ਹੈ। ਸਿਟਕੋ 'ਚ ਸਾਡੀ ਨੁਮਾਇੰਦਗੀ ਖਤਮ, ਬੀਬੀਐਮਬੀ 'ਚ ਸਾਡੀ ਨੁਮਾਇੰਦਗੀ ਖਤਮ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਖਤਮ ਕੀਤੀ ਜਾ ਰਹੀ ਹੈ। ਕੀ ਇਹ ਟੇਢੇ ਢੰਗ ਦੇ ਨਾਲ ਜਿਹੜਾ ਪੰਜਾਬ ਦਾ ਚੰਡੀਗੜ੍ਹ ਦੇ ਉੱਤੇ ਹੱਕ ਹੈ, ਜਿਹਨੂੰ ਦੇਸ਼ ਦਾ ਸੰਵਿਧਾਨ, ਦੇਸ਼ ਦੀ ਪਾਰਲੀਮੈਂਟ ਵੀ ਮੋਹਰ ਲਾਉਂਦੀ ਹੈ, ਕਿ ਉਹਨੂੰ ਖਤਮ ਕੀਤਾ ਜਾ ਰਿਹਾ ਹੈ? ਇਹ ਬਹੁਤ ਵੱਡੇ ਸਵਾਲ ਨੇ। ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨਾ ਬੰਦ ਕਰੇ। ਔਰ ਅੱਜ ਪੰਜਾਬ ਦੇ ਲੋਕ ਇਹ ਦੇਖ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਸ ਤਰੀਕੇ ਦੋਹੇ ਹੱਥੀਂ ਪੰਜਾਬ ਦਾ ਪੈਸਾ ਤਾਂ ਲੁਟਾ ਹੀ ਰਹੀ ਸੀ, ਹੁਣ ਪੰਜਾਬ ਦੇ ਹੱਕ ਲੁਟਾਉਣ ਤੇ ਵੀ ਪੂਰੀ ਆਮਾਦਾ ਤੇ ਪੰਜਾਬ ਮਾਰਨ ਵਾਲੇ ਪਾਸੇ ਨੂੰ ਇਹ ਲੋਕ ਲੱਗੇ ਹੋਏ।